ਹੋਇਆ ਦਸਵੇਂ ਗੁਰਾਂ ਦਾ ਅਵਤਾਰ, ਸ਼ਹਿਰ ਵਿੱਚ ਪਟਨੇ ਦੇ। ਹੋਇਆ ਦਸਵੇਂ ਗੁਰਾਂ ਦਾ ਅਵਤਾਰ, ਸ਼ਹਿਰ ਵਿੱਚ ਪਟਨੇ ਦੇ। ਦਸਵੇਂ ਗੁਰਾਂ ਦਾ ਅਵਤਾਰ, ਗੁਰਾਂ ਦਾ ਅਵਤਾਰ, ਸ਼ਹਿਰ ਵਿੱਚ ਪਟਨੇ। ਹੋਇਆ ਦਸਵੇਂ ਗੁਰਾਂ ਦਾ ਅਵਤਾਰ, ਸ਼ਹਿਰ ਵਿੱਚ ਪਟਨੇ ਦੇ। ਹੋਇਆ ਦਸਵੇਂ ਗੁਰਾਂ ਦਾ ਅਵਤਾਰ, ਸ਼ਹਿਰ ਵਿੱਚ ਪਟਨੇ ਦੇ। ਦਸਵੇਂ ਗੁਰਾਂ ਦਾ ਅਵਤਾਰ, ਸ਼ਹਿਰ ਵਿੱਚ ਪਟਨੇ ਦੇ। ਸ਼ਹਿਰ ਵਿੱਚ ਪਟਨੇ ਦੇ, ਸ਼ਹਿਰ ਵਿੱਚ ਪਟਨੇ ਦੇ। ਸ਼ਹਿਰ ਵਿੱਚ ਪਟਨੇ ਦੇ, ਸ਼ਹਿਰ ਵਿੱਚ ਪਟਨੇ ਦੇ। ਹੋਇਆ ਦਸਵੇਂ ਗੁਰਾਂ ਦਾ ਅਵਤਾਰ, ਗੁਰਾਂ ਦਾ ਅਵਤਾਰ, ਸ਼ਹਿਰ ਪਟਨੇ। ਹੋਇਆ ਦਸਵੇਂ ਗੁਰਾਂ ਦਾ ਅਵਤਾਰ, ਸ਼ਹਿਰ ਵਿੱਚ ਪਟਨੇ ਦੇ।
ਹੋਇਆ ਦਸਵੇਂ ਗੁਰਾਂ ਦਾ ਅਵਤਾਰ, ਸ਼ਹਿਰ ਵਿੱਚ ਪਟਨੇ। ਹੋਇਆ ਦਸਵੇਂ ਗੁਰਾਂ ਦਾ ਅਵਤਾਰ, ਸ਼ਹਿਰ ਵਿੱਚ ਪਟਨੇ।
ਤਹੀ ਪ੍ਰਕਾਸ ਹਮਾਰਾ ਭਯੋ, ਪਟਨਾ ਸ਼ਹਿਰ ਵਿਖੇ ਭਵ ਲਯੋ। ਮੁਰ ਪੈਤ ਪੂਰਬ ਕੀਆ ਸਪਿਆਨਾ, ਭਾਂਤ ਭਾਂਤ ਕੈ ਤੀਰਥ ਨਾਨਾ। ਜਬ ਹੀ ਜਾ ਤ੍ਰਿਵੇਣੀ ਭਏ, ਪੁੰਨ ਦਾਨ ਦਿਨ ਕਰਤ ਬਿਤੈ। ਤਹੀ ਪ੍ਰਕਾਸ ਹਮਾਰਾ ਭਯੋ, ਪਟਨਾ ਸ਼ਹਿਰ ਵਿਖੇ
ਭਵ ਲਯੋ।
ਮਦਰ ਦੇਸ ਹਮਕੋ ਲੈ ਆਏ, ਭਾਂਤ ਭਾਂਤ ਦਾਈ ਅਨੰਦ ਨਰਾਏ। ਕੀਨੀ ਅਨਕ ਭਾਂਤ ਧਨ ਰੱਛਾ, ਦੀਨੀ ਭਾਂਤ ਭਾਂਤ ਕੇ ਸ਼ਿਸ਼ਾ। ਜਬ ਹਮ ਧਰਮ ਕਰਮ ਮੋਹ ਆਏ, ਦੇਵ ਲੋਕ ਤਬ ਪਿਤਾ ਸਿਧਾਏ। ਪਟਨਾ ਸ਼ਹਿਰ ਵਿਖੇ ਭਵ ਲਯੋ, ਜਬ ਆਇਸ ਪ੍ਰਭ ਕੋ ਭਇਓ ਜਨਮ ਧਰਾ ਜਗ ਆਏ। ਅਬ ਮੈਂ ਕਥਾ ਸੰਖੇਪ ਤੇ ਸਭ ਕੋ ਕਹਿਤ ਸੁਨਾਏ। ਠਾਢ ਭਇਓ ਮੈਂ ਜੋਰ ਕਰ ਬਚਨ ਕਹਾ ਸਰਨਿਆਏ।
ਵਾਹਿਗੁਰੂ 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 ਵਾਹਿਗੁਰੂ।
ਠਾਢ ਭਇਓ ਮੈਂ ਜੋਰ ਕਰ ਬਚਨ ਕਹਾ ਸਰਨਿਆਏ।
ਵਾਹਿਗੁਰੂ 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 ਵਾਹਿਗੁਰੂ।
ਪੰਥ ਚਲੈ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ।
ਵਾਹਿਗੁਰੂ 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 ਵਾਹਿਗੁਰੂ।
ਪੰਥ ਚਲੈ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ। ਪੰਥ ਚਲੈ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ। ਮੈਂ ਪ੍ਰਗਟਿਓ ਪੁਰਖ ਅਗੰਮੜਾ ਵਰਿਆਮ ਅਕੇਲਾ। ਵਾਹ ਵਾਹ ਗੋਬਿੰਦ ਸਿੰਘ ਆਪੈ ਗੁਰ ਚੇਲਾ। ਦੇਣ ਵਧਾਈਆਂ ਸੰਗਤਾਂ ਆਈਆਂ, ਸੂਰਜ ਧਰਮ ਚੜ੍ਹਿਆ ਆਇਆ। ਪਰੀਆਂ ਸ਼ਬਦ ਗਾਉਂਦੀਆਂ ਮਿਲ ਕੇ ਧੰਨ ਜੈਕਾਰ ਕਰਾਇਆ। ਮਨ ਵਜੇ ਵਧਾਈ ਗੁਰ ਸਿੱਖਾਂ ਦੇ, ਸਭ ਦੇ ਮਨ ਆਨੰਦੇ। ਧੰਨ ਗੁਜਰੀ ਧੰਨ ਤੇਗ ਬਹਾਦਰ, ਜਹ ਘਰ ਲਾਲ ਗੋਬਿੰਦੈ। ਸ਼ਿੰਗਾਰਿਆ ਟਲ ਸਹੁੰ ਦਾ ਦਸਵੇਂ ਜਾਮੇ ਆਇਆ। ਦੈਤ ਜਿਹੜੇ ਮਰਿਆਦਾ ਭੰਨਣਾ, ਉਹਨਾਂ ਮਾਰ ਮੁਕਾਇਆ। ਪਟਨ ਸ਼ਹਿਰ ਦਸਵੇਂ ਗੁਰੂ ਦਾ ਅਵਤਾਰ ਸ਼ਹਿਰ ਵਿੱਚ ਪਟਨੇ ਦੇ। ਦਸਵੇਂ
ਦਸਵੇਂ ਗੁਰਾਂ ਦਾ ਅਵਤਾਰ ਵਿੱਚ ਪਟਨੇ, ਦਸਵੇਂ ਗੁਰਾਂ ਦਾ ਅਵਤਾਰ ਵਿੱਚ ਪਟਨੇ।
ਦਸਵੇਂ ਗੁਰਾਂ ਦਾ, ਦਸਵੇਂ ਗੁਰਾਂ ਦਾ ਅਵਤਾਰ ਹੋਇਆ, ਅਵਤਾਰ ਸ਼ਹਿਰ ਵਿੱਚ ਪਟਨੇ। ਦਸਵੇਂ ਗੁਰਾਂ ਦਾ ਅਵਤਾਰ ਸ਼ਹਿਰ ਵਿੱਚ ਪਟਨੇ।
ਦਸਵੇਂ ਗੁਰਾਂ ਦਾ ਅਵਤਾਰ ਸ਼ਹਿਰ ਵਿੱਚ ਪਟਨੇ, ਦਸਵੇਂ ਗੁਰਾਂ ਦਾ ਅਵਤਾਰ ਸ਼ਹਿਰ ਵਿੱਚ ਪਟਨੇ।
ਸ਼ਹਿਰ ਵਿੱਚ ਪਟਨੇ ਦੇ, ਸ਼ਹਿਰ ਵਿੱਚ ਪਟਨੇ ਦੇ।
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 ਦਸਵੇਂ ਗੁਰਾਂ ਦਾ ਅਵਤਾਰ ਸ਼ਹਿਰ ਵਿੱਚ ਪਟਨੇ। ਦਸਵੇਂ ਗੁਰਾਂ ਦਾ ਅਵਤਾਰ ਸ਼ਹਿਰ ਵਿੱਚ ਪਟਨੇ ਦੇ।
ਦਸਵੇਂ ਗੁਰਾਂ ਦਾ ਅਵਤਾਰ, ਦਸਵੇਂ ਗੁਰਾਂ ਦਾ ਅਵਤਾਰ, ਗੁਰਾਂ ਦਾ ਅਵਤਾਰ ਸ਼ਹਿਰ ਵਿੱਚ ਪਟਨੇ। ਦਸਵੇਂ ਗੁਰਾਂ ਦਾ ਅਵਤਾਰ ਸ਼ਹਿਰ ਵਿੱਚ ਪਟਨੇ ਦੇ।
ਹੋਇਆ ਦਸਵੇਂ ਗੁਰਾਂ ਦਾ ਅਵਤਾਰ ਸ਼ਹਿਰ ਵਿੱਚ ਪਟਨੇ ਦੇ। ਹੋਇਆ ਦਸਵੇਂ ਗੁਰਾਂ ਦਾ ਅਵਤਾਰ ਸ਼ਹਿਰ ਵਿੱਚ ਪਟਨੇ ਦੇ।
ਸ਼ਹਿਰ ਵਿੱਚ ਪਟਨੇ ਦੇ, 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 ਸ਼ਹਿਰ ਵਿੱਚ ਪਟਨੇ ਦੇ।
ਦਸਵੇਂ ਗੁਰਾਂ ਦਾ ਅਵਤਾਰ, ਗੁਰਾਂ ਦਾ ਅਵਤਾਰ, ਗੁਰਾਂ ਦਾ ਅਵਤਾਰ ਸ਼ਹਿਰ ਵਿੱਚ ਪਟਨੇ। ਦਸਵੇਂ ਗੁਰਾਂ ਦਾ ਅਵਤਾਰ ਸ਼ਹਿਰ ਵਿੱਚ ਪਟਨੇ ਦੇ।
ਹੋਇਆ ਦਸਵੇਂ ਗੁਰਾਂ ਦਾ ਅਵਤਾਰ
ਸ਼ਹਿਰ ਵਿੱਚ ਪਟਨੇ। ਹੋਇਆ ਦਸਵੇਂ ਗੁਰਾਂ ਦਾ ਸ਼ਹਿਰ ਵਿੱਚ ਪਟਨੇ ਦੇ।
ਅਵਤਾਰ।